ਉਹਦੀ ਜੰਗਲ ਪਣੀ ਵੀ ਸਿੱਕੰਦੀ ਗੱਲ ਕਹਿੰਦੇ ਵੀ ਜਾਣੇ ਨੁਕਸਾਨ ਨਹੀਂ ਮਾਲੇ ਨੁਕਸਾਨ ਤਾਂ ਬਹੁਤ ਹੋ ਗਿਆ ਇਹਨੇ ਕਿਦੋਂ ਵਗਰਦੌਰੀਆਂ ਹੋਣੀਆਂ ਕਿਦੋਂ ਪੈਸੇ ਮਿਲਣਗੇ ਤੇ ਜਿੰਨੇ ਕੇ ਪੈਸੇ ਦਿੰਦੇ ਆ ਆਪੇ ਖੇ ਭਲਾ ਕਰੋ ਕੜਕ ਲਈ ਇਹ ਭਾਵੇਂ ਕੋਈ ਬੱਲੀ ਸਹੀ ਹੈ ਕੋਈ ਸਰੋਦੀ ਫਲੀ ਠੀਕ ਹੈ ਜਿਹਦਾ 100% ਨੁਕਸਾਨ ਹੋ ਗਿਆ ਫਸਲ ਇਹਦੇ ਨਾਲ ਮਸਲਾ ਨਹੀਂ ਸੱਲ ਹੁੰਦਾ ਮਸਲਾ ਤਾਂ ਸੰਯੁਕਤ ਮੋਰਚੇ ਦੀ ਮੰਗ ਹੈ ਕਿ ਭਾਰਤ ਸਰਕਾਰ ਜਿੰਨਾ ਕਰੇ ਕੋਟੋ ਫਸਲਾਂ ਦਾ ਹੋ ਗਿਆ ਕੌਮ ਦਾ ਨੁਕਸਾਨ ਹੋ ਗਿਆ ਤੇ ਪਰਿਵਾਰਾਂ ਦਾ ਨੁਕਸਾਨ ਕਿਉਂ ਰਹੇ ਇਨੂੰ ਕਾਉਮ ਦਾ ਨੁਕਸਾਨ ਮੰਨ ਕੇ ਦਿੱਤੇ ਜਾਣ ਕਰਜ਼ੇ ਦੇ ਲੀਖ ਮਾਰਨ ਦੀ ਗੱਲ ਹੈ ਉਹਨੂੰ ਲੱਗਦਾ ਵੀ ਇਹ ਕਿਵੇਂ ਬਾ 20 ਕਰੋੜ ਹੀ ਮਾਰਨਾ ਨੇ ਦਾ ਭਾਈ 20 ਕਰੋੜ ਲੱਗੂਗਾ ਇਹ 20 ਲੱਖ ਕਰੋੜ ਦੀ ਜਿੱਲੀ ਖਾਤਲ ਖਰੀਦ ਕੇ ਕਿਸੇ ਵਿਆਸ਼ਟਿਕਨ ਦਾ ਗਰੋਹ ਹੋ ਰਿਹਾ ਨੇ ਕੋਡੂ ਦਾ ਟਾਕਾ ਨਾ ਪਿਆ ਗਿਆ ਜੇ ਜਦੋਂ ਇਹ ਫੰਡ ਪ੍ਰਾਈਵੇਟ ਫਰੀਜ਼ ਦੇ ਹੈ ਉਹਨਾਂ ਦਾ ਲਗਾ ਬਣੀ ਅੰਦੇ ਉਹ ਨਹੀਂ ਹੈ ਪਰ ਜੇਕਰ ਉਹ ਬਈ ਦੋ ਫਰੀਜ਼ ਇਸ ਰੈਗਿਲੇ ਦਾ ਮੁੜ ਕੇ ਪੈਸਾ ਤਾਂ ਆਉਣਾ ਨਹੀਂ ਫਿਰ ਸਾਲ ਬਣਦਾ ਵੀ ਆਏ ਸਾਲ ਭਾਈ ਫਿਰ 20 ਲੱਖ ਕਰੋੜ ਕਿੱਥੋਂ ਆਇਆ ਕਰੂੰ ਉਹ ਸਾਡੇ ਨੂੰ 20 ਲੱਖ ਕਰੋੜ ਲਾਓ ਤੇ زندہ باد زندہ باد زندہ باد زندہ مدد لاگو کرو لاگو کرو لاگو کرو زندہ باد زندہ نیا مند لاگو کرو لاگو کرو لاگو کرو بھرا کے ملی کرانتی قانون खाओ खाओत किसान मोर्चा किसान जा हिकु ठीकु ਮਾਰਜਾ ਚੌਵੀ ਸ਼੍ਰੀ ਮਾਨ ਜੀ ਅਸੀਂ ਬਟਿੰਡਾ ਜ਼ਿਲ੍ਹੇ ਦੇ ਪਿੰਡਾਂ ਨਾਲ ਸੰਬੰਧਤ ਸਮੂਹ ਕਿਸਾਨ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਬਟਿੰਡਾ ਜ਼ਿਲ੍ਹੇ ਦੇ ਬਲਾਕ ਸੰਗਤ ਤੋਂ ਬਟਿੰਡਾ ਅਤੇ ਭਗਤਾ ਦੇ ਪੱਲੀ ਗਿਣਤੀ ਦੇ ਪਿੰਡਾਂ ਵਿੱਚ ਪਿਛਲੇ ਦਿਨੀ ਹੋਈ ਬੇਮਾਸਮੀ ਬਰਸਾਤ ਅਤੇ ਗੜੇਮਾਰੀ ਨੇ ਜਿੱਥੇ ਕਣਕ ਸਰੋਂ ਹਰੇ-ਚਾਰੇ ਦੀ ਫਸਲ ਦਾ ਭਾਰੀ ਨੁਕਸਾਨ ਕੀਤਾ ਉੱਥੇ ਹੀ ਚੱਕਰਵਾਤੀ ਤੂਫਾਨ ਨਾਲ ਮਕਾਨਾਂ ਛੱਟਾਂ ਘਰਾਂ ਦੇ ਦਰਵਾਜ਼ੂ-ਕਸੂਆਂ ਦਾ ਵੀ ਵੱਡੀ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ ਇਸ ਦਰਾਨ ਹੋਈ ਗੜੇਮਾਰੀ ਨੇ ਸਰੋਂ ਦੀਆਂ ਫਲਗਾਂ ਤੇ ਕਣਕ ਦੀਆਂ ਬੰਦੀਆਂ ਨੂੰ ਬਿਲਕੁਲ ਹੀ ਤੋੜ ਦਿੱਤਾ ਹੈ ਗੜੇਮਾਰੀ ਨਾਲ ਪ੍ਰਭਾਵਿਤ ਕਿਸਾਨਾਂ ਦੀ ਇਹ ਹਾਲਤ ਹੈ ਕਿ ਉਹਨਾਂ ਖੇਤਾਂ ਵਿੱਚੋਂ 2 ਤੋਂ 4 ਮਾਣ ਤੱਕ ਕਣਕ ਹੋਣ ਦੀ ਵੀ ਆਸ ਅਬੀਦ ਨਹੀਂ ਪ੍ਰਭਾਵਿਤ ਖੇਤਾਂ ਵਿੱਚੋਂ ਪਸ਼ੂਆਂ ਦੇ ਚਾਰੇ ਲਈ ਤੂੜੀ ਦੀ ਸਮੱਸਿਆ ਵੀ ਦਰਪੇਸ਼ ਹੈ ਖੇਤੀ ਲਾਗਤ ਵਾਸਤਾ ਮਹਿੰਗੀਆਂ ਹੋਣ ਕਰਕੇ ਪਹਿਲਾਂ ਹੀ ਕਰਜ਼ੇ ਤੇ ਨਪੀੜੀ ਕਿਸਾਨੀ ਇਹ ਸੰਕਟ ਝੱਲਣ ਤੋਂ ਸਮਰੱਥਾ ਇਸ ਲਈ ਅਸੀਂ ਆਪ ਜੀ ਪਾਸੋਂ ਮੰਗ ਕਰਦੇ ਹਾਂ ਕਿ ਉਸ ਤਫਾਨ ਨਾਲ ਹੋਏ ਨੁਕਸਾਨੇ ਨੁਕਸਾਨੇ ਘਰਾ ਅਤੇ ਫਸੂਆਂ ਦਾ ਤੁਰੰਤ ਸਰਵੇ ਕਰਕੇ ਪੀੜਤਾਂ ਨੂੰ ਜੋਗਮਾਨਗੋ ਦਿੱਤਾ ਜਾਵੇ ਅਤੇ ਗੜੇਮਾਰੀ ਤੋਂ ਪ੍ਰਭਾਵਿਤ ਖੇਤਾਂ ਦੀ ਤੁਰੰਤ ਗਿਰਦਾਵਰੀ ਕਰਵਾਈ ਜਾਵੇ ਅਤੇ ਘਟੋ ਘਟ 50000 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਕਾਟੇ ਦੇ ਖਾਤੇ ਵਿੱਚ ਪਾਇਆ ਜਾਵੇ ਅਸੀਂ ਆਪ ਜੀ ਦੇ ਧੰਨਵਾਦੀ ਹੋਵਾਂਗੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਨੇਕਤਾ ਘਰਾਣਾ ਬੀਕੇ ਜੋ ਡਕੌਂਦਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਲਖਣਪੁਰ ਇਹਨਾਂ ਤਿੰਨੇ ਜੱਫੇ ਬੰਦੀਆਂ ਦੇ ਥੱਲੇ ਆਖੋਆਂ ਦੇ ਦਸਤਕਾ ਅਧਿਰਕਾਰਗਤ ਨੂੰ ਬੇਨਤੀ ਕਰਦੇ ਆਂ ਵੀ ਇਸ ਗੰ ਦਾ ਵਿਸ਼ਵਾਸ ਇੱਕ ਸ਼ਬਦ ਪਹਿਲੇ ਆਚ ਪਹਿਲੇ ਦਿਨਾਂ ਵਿੱਚ ਜਿਹੜੀ ਘਟਨਾਵਾਲੀ ਹੋਈ ਹੈ ਮੇਰੇ ਮਾਸਮੀਏ ਪ੍ਰਸਾਦ ਜੀ ਇਸ ਆਰ ਬਰਾਵਾ ਦਾ ਬੰਦਨ ਚਾਰ ਆਇਆ ਮੈਂ ਵੀ ਪਤਾ ਕਰਾਇਆ ਬੰਦਾ ਪਟਵਾਰੀਆਂ ਤੋਂ ਕਾਫੀ ਬਚਾ ਰਹੇ ਹੈ ਤੇ ਕਿਸ ਜੁਬੀ ਜੁਬੀ ਜੇ ਤਾਂ ਆਣ ਗਿਆ ਉਹਦੇ ਤੱਕ ਟਾਲੀ ਪਾਉਣੀ ਚਾਹੀਦੀ ਕਾਰਵਾਈ ਕੀਤੀ ਜਾਵੇਗੀ ਤੇ ਇਹ ਬਾਕੀ ਸਾਰਿਆਂ ਨੂੰ ਸੂਚਿਤ ਹੈ ਕਿ ਜੁਬੀ ਸਰਕਾਰਿਆਂ ਦਾ ਆਣ ਗਿਆ ਉਹਨਾਂ ਦਾ ਅਧਿਕਾਰ ਹੈ ਹਾਂਜੀ ਕੀ ਨਾਮ ਹੈ ਤੁਹਾਡਾ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਡੀਸੀ ਦਫ਼ਤਰ ਦੇ ਅੱਗੇ ਪ੍ਰਦਰਸ਼ਨ ਕਰ ਰਹੇ ਹੋ ਹਾਂ ਮੇਰਾ ਨਾਮ ਸ਼ੰਗਾਰਾ ਸਿੰਘ ਮਾਨ ਹੈ ਮੈਂ ਭਾਰਤੀ ਕਿਸਾਨ ਜੁਬੀ ਇਕਤਾ ਗ੍ਰਾਂਖਾ ਦਾ ਜ਼ਿਲ੍ਹਾ ਪ੍ਰਧਾਨ ਬਠਿੰਡੇ ਦਾ ਅੱਜ ਅਸੀਂ ਤਿੰਨ ਕਿਸਾਨ ਜਥੇਬੰਦੀਆਂ ਵੱਲੋਂ ਜਿਹਦੇ ਵਿੱਚ ਬੀਕੇਜੂ ਇਕਤਾ ਗੁਰਾਹਾ ਡੀਕੇਜੂ ਇਕਤਾ ਡਕੌਂਦਾ ਮਨਜੀਤ ਧਨੇਰ ਦੀ ਵਾਈ ਵਾਲੀ ਤੇ ਆ ਕ੍ਰਾਂਤੀਕਾਰੀ ਕਿਸਾਨ ਜੁਨੇ ਤਿੰਨਾ ਜਥੇਬੰਦੀਆਂ ਦੇ ਸਾਂਝੇ ਸੱਦੇ ਤਹਿਤ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਅੱਜ ਰੋਸ ਮਜਾਰੇ ਕਰਨੇ ਆ ਜਿਦੇ ਵਿੱਚ ਅੱਜ ਸਾਡੀਆਂ ਮੰਗਾਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਜੋ ਜ਼ਬਰ ਹੋਇਆ ਪਿਛਲੇ ਦਿਨੀ ਹਰਿਆਣੇ ਦੇ ਬਾਡਰਾਂ ਤੇ ਉਹ ਜ਼ਬਰ ਦੇ ਖਿਲਾਫ ਤੇ ਨਾਲ ਜਿਹੜਾ 14 ਤਰੀਕ ਨੂੰ ਐਸਕੇਐਮ ਦਾ ਸੱਦਾ ਹੈ ਜੋ ਦਿੱਲੀ ਚੱਲੂ ਦਾ ਉਹਦੀਆਂ ਤਿਆਰੀਆਂ ਵਜੋਂ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਰੋਸ ਵਿਚਾਰੇ ਕਰਕੇ ਧਰਨੇ ਦੇ ਕੇ ਐਲਾਨ ਸੀ ਉਹਦੇ ਸੱਦੇ ਤਹਿਤ ਜ਼ਿਲ੍ਹਾ ਬਠਿੰਡਾ ਵੱਲੋਂ ਤਿੰਨੇ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਅਸੀਂ ਅੱਜ ਇੱਥੇ ਬਠਿੰਡਾ ਡੀਸੀ ਨੂੰ ਮੰਗ ਪੱਤਰ ਵੀ ਦੇਣਾ ਕਿਉਂਕਿ ਪਿਛਲੇ ਦਿਨ ਜੋ ਘੜੇਮਾਰੀ ਹੋਈ ਹੈ ਫਸਲਾਂ ਦਾ ਮਕਾਨਾਂ ਦਾ ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਉਹ ਮੰਗ ਪੱਤਰ ਦੇਣ ਤੋਂ ਬਾਅਦ ਅਸੀਂ ਸ਼ਹਿਰ ਦੇ ਵਿੱਚ ਰੋਸ ਮਜਾਰਾ ਕਰਕੇ ਅੱਜ ਅਸੀਂ ਆਪਦਾ ਉਹ ਜਿਹੜਾ ਚੱਲ ਰਿਹਾ ਅੰਦੋਲਨ ਉਹਦੇ ਨਾਲ ਇੱਕਜੁੱਟਤਾ ਦਿਖਾਉਣ ਦਾ ਫੈਸਲਾ ਕੀਤਾ ਉਹਦੇ ਮੁਤਾਬਕ ਅੱਜ ਦਾ ਪ੍ਰੋਗਰਾਮ ਕੀਤਾ ਸੀ ਤੁਹਾਡੇ ਵੱਲੋਂ ਇੱਕਜੁੱਟਤਾ ਦੀ ਗੱਲ ਕੀਤੀ ਜਾ ਰਹੀ ਹੈ ਪਰ ਕੋਈ ਸੰਕੇਤ ਮਿਲ ਨਹੀਂ ਰਹੇ ਹੈਗੇ ਜੇਕਰ ਗੱਲ ਕੀਤੀ ਹੈ ਸੰਯੁਕਤ ਕਿਸਾਨ ਮੋਰਚਾ ਆਪਣਾ ਵੱਖਰਾ ਪ੍ਰੋਗਰਾਮ ਦੇ ਰਿਹਾ ਹੈ ਗਿਆ ਰਾਜਨੀਤਿਕ ਆਬਦਾ ਨਹੀਂ ਨਹੀਂ ਹਰ ਸਾਰੀ ਲੜਾਈ ਦੇ ਮੈਦਾਨ ਚ ਤਾਂ ਹੈਗੀ ਹੈ ਨਾ ਠੀਕ ਹੈ ਜੀ ਪਹਿਲੀ ਗੱਲ ਅੱਜ ਦੇਖੋ ਜੀ ਆ ਇੱਕਜੁੱਟ ਬੈਠੇ ਆ ਤੇ ਅੱਜ ਤਾਂ ਜਿੱਥੇ ਬੰਦੇ ਬੈਠੇ ਕੱਲ ਨੂੰ ਸ਼ੀ ਹੋ ਸਕਦੇ ਆ ਉਸ ਤੋਂ ਬਾਅਦ ਸਾਰੀਆਂ ਹੋ ਸਕਦੇ ਆ ਤੁਸੀਂ ਯਾਦ ਕਰੋ ਪਿਛਲਾ ਅੰਦੋਲਨ ਦਿੱਲੀ ਅੰਦੋਲਨ ਵੇਲੇ ਕਿਹੜਾ ਵੱਖ-ਵੱਖ ਖਾਲਦੇ ਆਪਦੇ ਢੰਗਾਂ ਨਾਲ ਲੜ ਰਹੇ ਸੀ ਮੁੜ ਕੇ ਇਕੱਠੇ ਹੋ ਗਏ ਆਏ ਹੁੰਦੇ ਹੁੰਦੇ ਇਕੱਠੇ ਤੁਸੀਂ ਦੇਖੋ ਇਹ ਵੀ ਟੋਟਲ ਜਥੇਬੰਦੀਆਂ ਅੱਜ ਲੜਾਈ ਦੇ ਮੈਦਾਨ 'ਚ ਘਰੇ ਤਾਂ ਕੋਈ ਨਹੀਂ ਬੈਠਾ ਸਾਰੀਆਂ ਜਥੇਬੰਦੀਆਂ ਮੈਦਾਨ 'ਚ ਆ ਠੀਕ ਹੈ ਤਰੀਕਾ ਲੜਨ ਦਾ ਆਪ ਦਾ ਆਪ ਦਾ ਸਭ ਦਾ ਜਿਵੇਂ ਦੋ ਫੋਰਮਾਂ ਵੱਲੋਂ ਉੱਥੇ ਬਾਰਡਰਾਂ ਤੇ ਸੱਦਾ ਦਿੱਤਾ ਹੋਇਆ ਉੱਥੇ ਬੈਠੇ ਦਿੱਲੀ ਜਾਣ ਦਾ ਸੀ ਨਹੀਂ ਜਾਣ ਦਿੱਤਾ ਉਹਨਾਂ ਨੂੰ ਉਹਨਾਂ ਨੇ ਜ਼ਬਰ ਕੀਤਾ ਜਦੋਂ ਉਹਨਾਂ ਦਾ ਜ਼ਬਰ ਹੋਇਆ ਸਾਰੇ ਐਸ ਕੇ ਮੱਡ ਆਪਦੇ ਤੌਰ ਤੇ ਲੜੀ ਜਾਂਦੇ ਆਡ-ਆਡ ਜਥੇਬੰਦੀਆਂ ਸਾਰੀਆਂ ਪੰਜਾਬ ਦੀਆਂ ਤੇ ਸਭੂ ਮੁਲਕ ਦੀਆਂ ਜਥੇਬੰਦੀਆਂ ਲੜਾਈ ਦੇ ਮੈਦਾਨ 'ਚ ਇਹ ਇਕਤਾ ਹੀ ਆ ਇਹ ਤਾਲਮੇਲ ਮੇਲ ਦੀ ਅੱਜ ਮੌਕਾ ਆ ਇਹ ਤਾਲਮੇਲ ਮਲਾ ਕੇ ਸਾਰੇ ਲੜਦੇ ਆਂ ਥੈਂਕ ਯੂ ਕੀ ਨਾਮਾ ਤੋਂ ਡਾ ਕੀ ਕਹਿਣਾ ਚਾਹਾਂਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ ਮੇਰਾ ਨਾਮ ਬਲਵਿੰਦਰ ਸਿੰਘ ਜੇਠੂ ਕੇ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਇਕਤਾ ਵਲੋਂ ਦਾਤਲੇ ਅੱਜ ਦਾ ਜਿਹੜਾ ਪ੍ਰੋਗਰਾਮ ਆ ਸਾਡਾ ਇਹ ਤਿੰਨ ਕਿਸਾਨ ਜਥੇਬੰਦੀਆਂ ਵੱਲੋਂ ਆ ਹੈ ਸਾਂਝਾ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ ਖਨੌਰੀ ਤੇ ਜੋ ਸੰਭੂ ਬਾਡਰ ਦੇ ਉੱਤੇ ਜੋ ਜ਼ਬਰ ਹੋਇਆ ਉਸ ਜ਼ਬਰ ਦੇ ਖਿਲਾਫ ਉਹਨਾਂ ਕਿਸਾਨਾਂ ਦੀ ਹਮਾਇਤ ਉਸ ਹਮਾਇਤ ਦੇ ਵਿੱਚ ਅਸੀਂ ਤਿੰਨ ਕਿਸਾਨ ਜੱਥੇਬੰਦਿਆਂ ਨੇ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੈ ਤੇ ਦੂਜਾ ਇਹਦੇ ਵਿੱਚ ਜੋ ਪਿਛਲੇ ਦਿਨੀਂ ਗੜਿਆਂ ਦੇ ਨਾਲ ਫਸਲਾਂ ਦੀ ਬਹੁਤ ਵੱਡੀ ਤਬਾਹੀ ਹੋਈ ਹੈ ਕਣਕ ਤਬਾਹ ਹੋਈ ਹੈ ਸਰ੍ਹੋਂ ਤਬਾਹ ਹੋਈ ਹੈ ਹੋਰ ਫਸਲਾਂ ਸਬਜ਼ੀਆਂ ਬਹੁਤ ਵੱਡੀ ਤਬਾਹੀ ਹੋਈ ਹੈ ਉਹ ਵੀ ਅਸੀਂ ਸਾਡੀ ਮੰਗ ਹੈ ਅੱਜ ਵੀ ਉਹਨਾਂ ਕਿਸਾਨਾਂ ਦੀ ਬਿਨਾਂ ਕਿਸੇ ਦੇਰੀ ਤੋਂ ਜਿਹੜੀ ਗਰਦੌਰੀ ਕਰਾ ਕੇ ਉਹਨਾਂ ਨੂੰ ਜਿਹੜਾ ਬੰਦਾ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ ਤੇ ਨਾਲ ਉਹਨਾਂ ਸਬੰਧ ਮੰਗਾਂ ਦੇ ਵਿੱਚ ਸਬੰਧ ਦੇ ਵਿੱਚ ਜਿਹੜੀਆਂ ਉਸ ਮੋਰਚੇ ਦੀਆਂ ਮੰਗਾਂ ਨੇ ਤੇ ਨਾਲ ਇਹ ਫਸਲਾਂ ਦੇ ਮੁਆਵਜ਼ੇ ਦੀ ਜਿਹੜੀ ਮੰਗ ਹੈ ਉਹਨਾਂ ਦਾ ਮੰਗ ਪੱਤਰ ਵੀ ਅਸੀਂ ਬਠਿੰਡਾ ਡੀਸੀ ਸਾਹਿਬ ਨੂੰ ਦੇਣਾ ਤੇ ਉਹਦੇ ਸਾਹਮਣੇ ਦੇ ਵਿੱਚ ਅਸੀਂ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਕੀਤਾ ਹੈ ਅਗਲੀ ਕੋਈ ਰਣਨੀਤੀ ਤੁਹਾਡੇ ਸੰਘਰਸ਼ ਦੀ ਇਸ ਤਰ੍ਹਾਂ ਆंदोलਨ ਚੱਲ ਰਹੇਗਾ ਕੋਈ ਅਗਲੀ ਰਣਨੀਤੀ ਬਣਾਈ ਗਈ ਹੋਵੇ ਅਗਲੀ ਰਣਨੀਤੀ ਐਸਕੇਮ ਦੀ ਹੈ ਜੋ ਐਸਕੇਮ ਦੀ ਕਾਲ ਆਊਗੀ ਉਹ ਅਸੀਂ ਲਾਗੂ ਕਰਾਂਗੇ ਉਸ ਤੋਂ ਪਹਿਲਾਂ ਐਸ ਕੇਐਮ ਨੇ ਸੱਦਾ ਦਿੱਤਾ ਹੀ ਹੋਇਆਗਾ ਵੀ ਜਿਹੜਾ 14 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਬਹੁਤ ਵੱਡਾ ਇਕੱਠ ਕਰਨਾ ਇੱਕ ਮਹਾ ਸਮਾਵੇਲਨ ਕਰਨਾ ਹੈ ਕਿਸਾਨ ਮਹਾ ਸਵੇਲਨ ਉਹਦੇ ਵਿੱਚ ਅਸੀਂ ਜਾਣਾ ਉਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਮਾ ਕਿਸਾਨ ਇਹਦੀ ਐਸ ਕੇਐਮ ਦੀ ਉਹ ਜੋ ਵੀ ਕਾਲ ਆਊਗੀ ਅਸੀਂ ਉਹਨੂੰ ਇਹਨੇਬਨ ਲਾਗੂ ਕਰਾਂਗੇ